ਸਾਰੀ ਉਮਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਹੋ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਇੱਦਾਂ ਗੁੰਡਾਗਰਦੀ ਨਹੀਂ ਕੀਤੀ ਜਾ ਸਕਦੀ?
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ? ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ?
ਹੂੰ।
ਕਵੀਸ਼ਰ ਸਿੰਘਾਂ ਦੇ ਫਿਰ ਜਦੋਂ ਅਸੀਂ ਅੰਦਰ ਗਏ ਨਾ, ਜਾਂਦੀ ਸਾਰ ਹੀ ਉਹਨੇ ਇਹ ਗੱਲ ਆਖਤੀ ਕਿ ਅੱਜ ਕੱਲ੍ਹ ਸਿੰਘਾਂ ਦੇ ਇਹ ਹਾਲ ਆ ਬਈ ਤੇ ਗੇਟਾਂ 'ਚ ਲੜਾਈ ਕਰਨ ਲੱਗ ਪੈਂਦੇ ਆ।
ਜੇ ਗੁਰੂ ਘਰ 'ਚ ਕੁਝ ਗਲਤ ਹੋਇਆ, ਜੇ ਉਹਨਾਂ ਨੇ ਗੱਲ ਕੀਤੀ ਹੈ, ਜੇ ਤੁਸੀਂ ਗਲਤ ਕੁਝ ਕਰ ਰਹੇ ਸੀ, ਕੋਈ ਝਗੜਾ ਸੀ, ਤਾਂ ਹੀ ਹੋਇਆ ਨਾ ਸਾਰਾ ਕੁਝ, ਤਾਂ ਹੀ ਉਹਨਾਂ ਬੁਲਾਰਿਆਂ ਨੇ ਜ਼ਿਕਰ ਕੀਤਾ।
ਨਹੀਂ ਨਹੀਂ, ਐਸਾ ਉਹਨੇ ਗੱਲ ਜਾਣ ਕੇ ਆਪਣੀ ਫੈਲਾ ਕੇ ਗੱਲ ਕਹੀ ਆ। ਤੇ ਹੁਣ ਵੀ ਜਿਹੜੇ ਉਹ ਕਹਿਣ ਡਿਆ ਬਾਹਰ ਉਹ ਗਿੱਧੇ ਪੈਂਦੇ ਸੀ, ਬਾਹਰ ਤਾੜੀਆਂ ਪੈਂਦੀਆਂ, ਤੁਸੀਂ ਜਾਣ ਕੇ ਨਾ ਆਣ ਕੇ ਉਹ ਕਢਾ ਲਓ ਆਣ ਕੇ। ਕਿੱਥੇ ਅਸੀਂ ਗਿੱਧੇ ਪਾਇਆ, ਕਿੱਥੇ ਗਏ, ਮੈਨੂੰ ਬਾਹਰ ਧੱਕੇ ਮਾਰਦੇ ਰਹੇ ਆ।
ਮਾਈਕ ਨੂੰ ਤੇ ਤੁਸੀਂ ਜਾ ਕੇ ਸਾਰਾ ਟੱਬਰ ਪੈ ਗਏ ਹੋ ਇਕੱਠੇ ਹੋ ਕੇ, ਇਹ ਤਾਂ ਸ਼ੋਭਾ ਦਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ?
ਕੋਈ ਟੱਬਰ ਨਹੀਂ, ਕੋਈ ਦੇਖੋ ਇੱਕ
ਤੁਹਾਡੇ ਨਾਲ ਤਕਰੀਬਨ 5-7 ਜਾਣੇ ਆ ਗਿਣਤੀ 'ਚ। ਇਸ ਗੱਲ ਤੋਂ ਭਗੌੜੇ ਨਾ ਨਾ ਹੋ, ਮੁੱਕਰਦੇ ਕਿਉਂ ਤੁਸੀਂ?
ਗੱਲ ਸੁਣਨਾ ਮੇਰੀ ਹੁਣ ਤੁਸੀਂ ਮੇਰਾ ਬੰਦਾ ਪੁੱਛ ਵਿਖਾਓ ਇੱਕ ਵੀ।
ਕਿ ਜਿਹੜਾ ਕੰਮ ਕਦੇ ਸੁੱਚਾ ਲੰਗਾਹ ਨੇ ਅਕਾਲ ਤਖਤ ਸਾਹਿਬ ਤੇ ਕੀਤਾ ਸੀ, ਢਾਡੀ ਸਿੰਘਾਂ ਤੋਂ ਮਾਈਕ ਖੋਹਿਆ ਸੀ, ਤੇ ਅੱਜ ਉਹੀ ਕੰਮ ਇਸ ਪ੍ਰਧਾਨ ਨੇ ਕਰਤਾ ਜਿਹਨੇ ਅੱਜ ਕਵੀਸ਼ਰ ਸਿੰਘਾਂ ਤੋਂ ਮਾਈਕ ਖੋਹਿਆ।
ਉੱਥੇ ਮੈਂ ਇਕੱਲਾ ਗਿਆ, ਮੈਨੂੰ ਅੱਛਾ ਜਿਹਨੂੰ ਬਾਹਰ ਉਹਨੇ ਮੈਨੂੰ ਝਿੜਕਿਆ ਆਣ ਕੇ ਦਬਕੇ ਮਾਰਿਆ, ਉਹਦਾ ਕੋਈ ਵੈਲਿਊ ਨਹੀਂ ਹੈਗੀ। ਇੱਕ ਬੁੱਢੇ ਆਦਮੀ ਨੂੰ ਧੱਕੇ ਮਾਰਨੇ, ਫਿਰ ਇਹਨਾਂ ਨੇ ਮਾਫੀ ਮੰਗੀ ਆ ਉੱਥੇ ਇਹਨਾਂ ਕਮਿਸ਼ਨਰਾਂ ਨੇ।
ਨਹੀਂ, ਤੁਸੀਂ ਕਿਹਨਾਂ ਨੇ ਮਾਫੀ ਮੰਗੀ ਤੁਹਾਡੇ ਕੋਲੋਂ? ਨਹੀਂ, ਗਲਤੀ ਤੇ ਤੁਹਾਡੀ, ਉਹਨਾਂ ਮਾਫੀ ਕਾਹਦੀ ਮੰਗ ਲਈ ਤੁਹਾਡੇ ਕੋਲੋਂ? ਜਿਹੜੇ ਪ੍ਰਚਾਰਕ ਹੁੰਦੇ ਆ, ਇਕੱਲਾ ਪ੍ਰਬੰਧਕਾਂ ਦੇ ਉਹਨਾਂ ਦੇ ਕੋਲੇ ਪੋਚੇ ਮਾਰਨੇ ਹੁੰਦੇ ਉਹਨਾਂ ਨੇ, ਜਾਂ ਫਿਰ ਸਮੇਂ ਦੀ ਗੱਲ ਵੀ ਕਰਨੀ ਹੁੰਦੀ? ਜੇ ਕਿਸੇ ਨੇ ਸਮੇਂ ਦੀ ਗੱਲ ਕੀਤੀ ਆ ਤੇ ਤੁਸੀਂ ਉਹਨਾਂ ਤੇ ਇਸ ਤਰੀਕੇ ਦਾ ਰਵੱਈਆ ਅਪਣਾਇਆ। ਨਹੀਂ, ਮਾਈਕ ਖੋਹ ਕੇ ਕਹਿਣਾ ਸੀ, ਤੁਸੀਂ ਕਿਸੇ ਦੇ ਕੰਨ ਵਿੱਚ ਕਹਿ ਦਿੰਦੇ ਹੋ, ਤਿੰਨ ਸਿੰਘ ਖੜੇ ਸੀ ਉਹ ਨਾਲ।
ਨਹੀਂ, ਖੋ ਕੇ ਗਿਆ ਮੈਂ।
ਜਿਹੜਾ ਰਵੱਈਆ ਤੁਹਾਡੇ ਵਰਗੇ ਪ੍ਰਧਾਨ, ਗੁਰੂ ਘਰਾਂ ਦੇ ਪ੍ਰਧਾਨ ਇੱਦਾਂ ਦੇ ਬੁਲਾਰਿਆਂ ਦੇ ਨਾਲ, ਧਾਰਮਿਕ ਪ੍ਰਚਾਰਕਾਂ ਦੇ ਨਾਲ ਕਰਦੇ ਆ, ਕੀ ਲੱਗਦਾ ਕਿ ਇਸ ਰਵੱਈਏ ਤੋਂ ਖੁਸ਼ ਹੋ ਕੇ ਕੋਈ ਪ੍ਰਚਾਰਕ ਬਣ ਜੂ ਅੱਗੇ ਆਉਣ ਵਾਲੀ ਪੀੜ੍ਹੀ ਚੋਂ? ਤੁਹਾਨੂੰ ਇੰਨੀ ਗੱਲ ਨਾਲ ਤਕਲੀਫ ਹੋਈ ਕਿ ਉਹਨਾਂ ਨੇ ਇਤਿਹਾਸ ਦੀ ਗੱਲ ਕੀਤੀ ਹੈ ਜਾਂ ਉਹਨਾਂ ਨੇ ਗੱਲ ਕੀਤੀ ਵੀ ਗੁਰੂ ਘਰ 'ਚ ਵਾਦ ਵਿਵਾਦ ਨਹੀਂ ਹੋਣਾ ਚਾਹੀਦਾ ਕਿਰਪਾਨਾਂ ਲੈ ਕੇ, ਇੰਨੀ ਗੱਲ ਤੋਂ ਤਕਲੀਫ ਹੋਈ ਤੁਹਾਨੂੰ?
ਹਾਂ ਬਈ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਬਈ ਕਿਰਪਾਨਾਂ ਚੱਲਦੀਆਂ ਫਲਾਣੇ, ਇਹ ਸਾਨੂੰ ਪਿਛਲੀਆਂ ਗੱਲਾਂ ਦੱਸਣ ਦੀ ਕੋਈ ਲੋੜ ਨਹੀਂ।
ਤੁਸੀਂ ਇਹ ਵੀ ਗੱਲ ਦੱਸ ਦਿਓ ਕਿ ਹੁਣ ਤੁਸੀਂ ਇੰਨਾ ਕੁਝ ਵਾਪਰਨ ਤੋਂ ਬਾਅਦ ਤੁਸੀਂ ਅਜੇ ਵੀ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਹੋ? ਪ੍ਰਧਾਨ ਸੰਤ ਸਿੰਘ ਸੀਤਾਪੁਰ ਤੋਂ ਗੱਲ ਕਰਦੇ ਹੋ, ਯੂਪੀ ਤੋਂ ਜੀ?
ਹਾਂਜੀ ਹਾਂਜੀ
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਤੁਸੀਂ ਮਾਈਕ ਖੋਹ ਰਹੇ ਹੋ,
ਹਾਂਜੀ।
ਤੇ ਉਹ ਤੁਹਾਡਾ ਮਾਈਕ ਖੋਹਣ ਦਾ ਕਵੀਸ਼ਰ ਸਿੰਘਾਂ ਤੋਂ ਕਾਰਨ ਕੀ ਸੀ, ਕਿਉਂ ਖੋਹਣਾ ਪਿਆ ਮਾਈਕ ਤੁਹਾਨੂੰ?
ਤੁਸੀਂ ਕਿੱਥੋਂ ਬੋਲਦੇ ਜੀ?
ਮੈਂ ਚੰਡੀਗੜ੍ਹ ਤੋਂ ਗੱਲ ਕਰਦਾ ਜੀ, ਜਰਨਲਿਸਟ ਰਜਿੰਦਰ ਸਿੰਘ
ਅੱਛਾ ਜੀ, ਅੱਛਾ ਜੀ।
ਜੀ।
ਗੱਲ ਇਸ ਤਰ੍ਹਾਂ ਦੀ, ਹੁਣ ਜਾਂ ਦੇ ਕੋਈ ਤੁਸੀਂ ਇੱਥੇ ਆਓ ਤਾਂ ਗੱਲ ਪਤਾ ਲੱਗੇ, ਜਾਂ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਸਮਝੋ ਪੂਰੀ ਤਰ੍ਹਾਂ ਆ।
ਮੈਂ ਕਵੀਸ਼ਰ ਸਿੰਘਾਂ ਦਾ ਪੱਖ ਲਿਆ ਸੀ, ਮੈਂ ਤੁਹਾਡਾ ਵੀ ਪੱਖ ਲੈਣਾ ਚਾਹੁੰਦਾ। ਤੁਸੀਂ ਦੱਸ ਦਿਓ ਵੀ ਘਟਨਾਕ੍ਰਮ ਕੀ ਹੋਇਆ ਜਾਂ ਇੱਦਾਂ ਦਾ ਉਹਨਾਂ ਕਵੀਸ਼ਰਾਂ ਨੇ ਕੀ ਕਿਹਾ ਕਿ ਤੁਹਾਨੂੰ ਜਿਹੜਾ ਮਾਈਕ ਖੋਹਣਾ ਪੈ ਗਿਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਹੁਣ ਸੁਣੋ, ਹੁਣ ਸੁਣੋ। ਇਸ ਤਰ੍ਹਾਂ ਦੀ ਮੈਨੂੰ ਇਹਨਾਂ ਸਾਡੇ ਪ੍ਰਧਾਨ ਨੇ, ਮੈਂ ਪਹਿਲੋਂ 25-30 ਸਾਲ ਤੋਂ ਇੱਥੇ ਗੁਰਦੁਆਰੇ ਪ੍ਰਧਾਨ ਆ ਛੋਟਾ।
ਠੀਕ ਹੈ, ਮੀਤ ਪ੍ਰਧਾਨ ਹੋ ਤੁਸੀਂ?
ਹਾਂਜੀ।
ਠੀਕ ਆ।
25-30 ਸਾਲਾਂ ਦਾ ਮੇਰੇ ਨਾਲ 4-5 ਪ੍ਰਧਾਨ ਮੇਰੇ ਨਾਲ ਕੰਮ ਕਰ ਚੁੱਕਿਆ। ਬੜਾ ਗੁਰਦੁਆਰਾ ਚੱਲਦਾ, ਬੜੇ ਕੰਮ ਹੋਇਆ, ਬੜਾ ਵਧੀਆ ਕਰਾਇਆ ਸੀ ਕੰਮ ਸਾਰਾ, ਸਭ ਦੁਨੀਆ ਸਲਾਹੁੰਦੀ ਆ।
ਹੂੰ।
ਉਸ ਤੋਂ ਬਾਅਦ ਜੀ ਇਹ ਜਿਹੜੇ ਪ੍ਰਧਾਨ ਸਾਡੇ ਨਵੇਂ ਬਣੇ ਆ, ਇਹਨਾਂ ਨੇ ਕਿਹਾ ਵੀ ਸਾਨੂੰ 2 ਸਾਲ ਵਾਸਤੇ ਪ੍ਰਧਾਨ ਬਣਾ ਦਿਓ।
ਠੀਕ ਆ।
ਉਹਨਾਂ ਨੂੰ ਜੀ ਕਹਿ ਕੂ ਕੇ ਤੇ ਚਲੋ ਫਿਰ ਸਭ ਪਹਿਲਾਂ ਤੇ ਉਸ ਸ਼ਹਿਰ ਵਾਲੇ ਨਾਰਾਜ਼ ਨੂੰ ਸੀ, ਮੁੜ ਕੇ ਸਾਰੇ ਰਾਜਨੀਤੀ ਕਰਕੇ ਤੇ ਇਹਨਾਂ ਨੂੰ ਪ੍ਰਧਾਨ ਬਣਾਤਾ।
ਠੀਕ ਆ।
ਫਿਰ ਇਹਨਾਂ ਮੈਨੂੰ ਸੱਦ ਲਿਆ, ਮੈਂ ਗਿਆ ਇਸ ਪ੍ਰੋਗਰਾਮ ਤੇ, ਮੈਨੂੰ ਉੱਥੇ ਬੁਲਾ ਲਿਆ ਤੇ ਕਹਿਣ ਲੱਗੇ ਵੀ ਤੁਸੀਂ ਮੀਤ ਪ੍ਰਧਾਨ ਦੀ ਉਹ ਲਓ, ਡਿਊਟੀ ਲਓ, ਨਾਲ ਹੋਰ ਇੱਕ ਮੀਤ ਬਰਾਬਰ ਬਣਾਉਣਾ।
ਹੂੰ।
ਮੈਂ ਕਿਹਾ ਜੀ ਮੈਂ ਨਹੀਂ ਬਣਨਾ, ਮੇਰਾ ਇਹ ਵੱਸ ਦਾ ਰੋਗ ਨਹੀਂ ਹੈਗਾ। ਇਹ ਜਿਹੜੀ ਤੁਹਾਡੀ ਸੰਗਤ ਜਿਹੜੀ ਤੁਸੀਂ ਬਣਾਈ ਹੈ ਪਾਰਟੀ, ਇਹ
ਤੁਹਾਡਾ ਇਲੈਕਸ਼ਨ ਸਿਸਟਮ ਹੁੰਦਾ ਕਿ ਸਿਲੈਕਸ਼ਨ ਹੈ?
ਹਾਂਜੀ।
ਤੁਸੀਂ ਇਲੈਕਟਡ ਹੋ ਕਿ ਸਿਲੈਕਟਡ ਹੋ? ਤੁਹਾਡੀ ਚੋਣ ਹੋਈ ਸੀ ਜਾਂ ਵੈਸੇ ਹੀ ਤੁਹਾਡੀ ਚੋਣ ਕਰਤੀ ਇਹਨਾਂ?
ਨਹੀਂ, ਸਾਰਿਆਂ ਦੀ ਚੋਣ ਵੈਸੇ ਹੀ ਹੋਈ ਆ।
ਸਰਬਸੰਮਤੀ ਨਾਲ ਹੋਈ ਆ?
ਹਾਂ, ਸਭ ਦੀ ਸਭ ਦੀ ਹੋਈ ਆ।
ਠੀਕ ਆ।
ਉਹ ਫਿਰ ਮੈਂ ਉਹਨਾਂ ਨੂੰ ਆਖਿਆ ਜੀ ਮੈਂ ਨਹੀਂ, ਤੁਹਾਡੀ ਜਿਹੜੀ ਇਹ ਪਾਰਟੀ ਆ ਮੈਨੂੰ ਉਹ ਕੁਛ ਮੇਰੇ ਨਹੀਂ ਸੀ ਪਸੰਦ, ਤੇ ਮੈਂ ਕਹਤਾ ਜੀ ਮੈਂ ਨਹੀਂ ਬਣਨਾ ਪ੍ਰਧਾਨ ਮੰਤਰੀ।
ਤੁਹਾਨੂੰ ਸਮੱਸਿਆ ਕੀ ਸੀ, ਕਿਉਂ ਪਰੇ ਤੁਸੀਂ ਮਨਾ ਕੀਤਾ?
ਸਮੱਸਿਆ ਇਸ ਤਰ੍ਹਾਂ ਸੀ ਕੋਈ ਜਿਹੜੇ ਸਾਡੇ ਜੋ ਪ੍ਰਧਾਨ ਬਣਨ ਲੱਗੇ ਨਾ, ਉਦੋਂ ਇਹ ਸ਼ਰਤਾਂ ਹੋਈਆਂ ਸੀ ਵੀ ਜਿਹੜੇ ਨਾ ਇਹ ਲਾਗੇ ਸ਼ਹਿਰ ਦੇ ਗਰਾਈ ਗੁਰੂ ਦਿੰਦੇ ਆ ਜਾਂ ਬਿਲਕੁਲ ਲਾਗੇ ਆ 2-2 ਕਿਲੋਮੀਟਰ, 4-4 ਕਿਲੋਮੀਟਰ ਤੇ ਉਹ ਬੰਦਿਆਂ ਵਿੱਚੋਂ ਜਾਂ ਪ੍ਰਧਾਨ ਬਣਿਆ, ਸ਼ਹਿਰ ਦੇ ਪ੍ਰਧਾਨ ਬਣਾਏ ਜਾਣਗੇ,
ਹੂੰ।
ਬਾਹਰ ਦੇ ਨਹੀਂ ਬਣਨਗੇ।
ਨਹੀਂ, ਮੇਰਾ ਸਵਾਲ ਇਹ ਹੈ ਵੀ ਤੁਸੀਂ ਜਿਹੜਾ ਕਵੀਸ਼ਰ ਸਿੰਘਾਂ ਤੋਂ ਮਾਈਕ ਖੋਹਿਆ, ਉਹਦਾ ਕਾਰਨ ਕੀ ਸੀ?
ਤੇ ਮੈਂ ਔਰ ਅੱਛਾ, ਮੈਂ ਇਹੀ ਤਾਂ ਦੱਸਣ ਡਿਆ ਤੁਹਾਨੂੰ ਸਾਰੀ ਗੱਲਬਾਤ।
ਹੂੰ।
ਉਹ ਫਿਰ ਉਹਨਾਂ ਮੈਨੂੰ ਪ੍ਰਧਾਨ ਜ਼ਬਰਦਸਤੀ ਬਣਾ ਫਿਰ ਮੇਰੀ ਇਸ ਮੈਂ ਕਿਹਾ ਵੀ ਗੱਲ ਇਸ ਤਰ੍ਹਾਂ, ਜੇ ਤੁਸੀਂ ਮੈਨੂੰ ਪ੍ਰਧਾਨ ਬਣਾਉਣਾ, ਕੱਲ੍ਹ ਕੋਈ ਪ੍ਰੋਗਰਾਮ ਕਰਦੇ ਆ ਤੇ ਮੈਨੂੰ ਇਹ ਸੱਦਣਾ ਪਊਗਾ, ਸਲਾਹ ਕਰਨੀ ਪਊ ਮੀਟਿੰਗ ਵਿੱਚ, ਫਿਰ ਤੁਸੀਂ ਉਹ ਪ੍ਰੋਗਰਾਮ ਕਰ ਸਕਦੇ ਕਰੋਗੇ।
ਹੂੰ। ਜੀ।
ਇਹਨੇ ਕਿਹਾ ਠੀਕ ਆ ਜੀ, ਜਿੱਦਾਂ ਤੁਸੀਂ ਆਖੋਗੇ ਉੱਦਾਂ ਹੋਊਗਾ। ਇਹਨਾਂ ਸਭ ਨੇ ਸਿੱਖ ਲਿਆ ਉਸ ਵੇਲੇ।
ਹੂੰ।
ਉਸ ਤੋਂ ਬਾਅਦ ਇਹਨਾਂ ਪ੍ਰੋਗਰਾਮ ਇਹ ਜਿਹੜਾ ਵਾ 14 ਤਰੀਕ ਦਾ ਇਹ ਰੱਖ ਦਿੱਤਾ ਵਿਸਾਖੀ, ਔਰ 13 ਤਰੀਕ ਦੇ ਉੱਥੇ ਪ੍ਰਸਾਦ ਵੰਡ ਕੇ ਸਵੇਰੇ 8 ਵਜੇ ਤੇ ਨਾ ਉਹ ਬੰਦ ਕਰਤਾ। ਸਾਰੀ ਸੰਗਤ ਸਾਡੀ ਬਾਹਰੋਂ ਗਈ 10 ਵਜੇ, ਉਹ ਸੰਗਤ ਸਾਰੀ ਵਾਪਸ ਹੋ ਗਈ।
ਹੂੰ।
ਤੇ ਉਹ ਸੰਗਤ ਨੇ ਬੜਾ ਇਤਰਾਜ਼ ਕੀਤਾ ਵੀ ਇਹ ਕੰਮ ਠੀਕ ਨਹੀਂ ਗਾ, ਇਹ ਪਹਿਲੀ ਵਾਰੀ ਹੋਇਆ ਕਿ ਸੰਗਤ ਹੀ ਨਹੀਂ, ਕਿਉਂਕਿ ਸੰਗਤ ਜਿਹੜੀ ਆ ਵਿਸਾਖੀ ਤੇ ਆਪਣਾ ਬਗੈਰ ਕਹੇ ਆਉਂਦੀ ਆ, ਇਹਦੇ ਤੇ ਲੋੜ ਨਹੀਂ ਪੈਂਦੀ ਚਿੱਠੀਆਂ ਪਾਉਣ ਦੀ, ਕੁਛ ਕਰਨ ਦੀ।
ਹੂੰ। ਮਤਲਬ ਤੁਹਾਡੀ ਜਿਹੜੇ ਸਹਿਮਤੀ ਤੋਂ ਬਿਨਾਂ ਇਹਨਾਂ ਨੇ 14 ਦਾ ਪ੍ਰੋਗਰਾਮ ਰੱਖਤਾ ਤੇ ਜਿਹੜਾ 13 ਨੂੰ ਸੰਗਤ ਮੁੜ ਕੇ ਗਈ, ਤੁਸੀਂ ਕਹਿੰਦੇ ਸੀ ਵੀ 13 ਨੂੰ ਹੋਣਾ ਚਾਹੀਦਾ ਤੇ ਉਹਨਾਂ 14 ਨੂੰ ਰੱਖਤਾ, ਹਨਾ?
ਉਹ ਹਾਂ, ਮੈਂ ਤਾਂ ਕਿਹਾ ਹੀ ਨਹੀਂ, ਮੈਨੂੰ ਸੱਦਿਆ ਹੀ ਨਹੀਂ ਇਹਨਾਂ।
ਹੂੰ।
ਇਸ ਵਾਸਤੇ ਮੈਂ ਅਸਤੀਫਾ ਦੇਣ ਚਲੇ ਗਿਆ।
ਠੀਕ ਆ।
ਮੈਂ ਕਿਹਾ ਜੀ ਮੇਰਾ ਨਹੀਂ ਵਾਰਾ ਖਾਂਦਾ, ਤੁਸੀਂ ਜਿਹੜੇ ਕੰਮ ਕਰਦੇ ਆ, ਤੁਸੀਂ ਸੰਗਤ ਸਾਰੀ ਵਾਪਸ ਕਰ ਦਿੱਤੀ ਆ, ਬਗੈਰ ਲੰਗਰ ਦੇ ਸੰਗਤ ਚਲੇ ਗਿਆ, ਬਾਕੀ 50-100 ਆਦਮੀ ਬਚੇ ਸੀ। ਫਿਰ ਦੁਬਾਰਾ ਮੇਰਾ ਪੋਤਾ ਗਿਆ, ਉਹਨੇ ਲੰਗਰ ਬਣਾਇਆ ਤੇ ਫਿਰ ਉਹਨੂੰ ਛਕਾਇਆ, ਬਾਕੀ ਸੰਗਤ ਸਾਰੀ ਵਾਪਸ ਹੋ ਗਈ ਜੀ।
ਹੂੰ।
ਉਸ ਤੋਂ ਬਾਅਦ ਪ੍ਰਧਾਨ ਜੀ ਕਹਿਣ ਲੱਗੇ ਚਲੋ ਅੰਦਰ ਚੱਲੋ, ਹੁਣ ਜੋ ਹੋਣਾ ਹੋ ਗਿਆ ਵਾ ਤੇ ਤੁਸੀਂ ਮਾਫ ਕਰੋ, ਜੋ ਮੇਰੇ ਕੋਲ ਮਿਸਟੇਕ ਹੋ ਗਈ ਆ ਤੇ ਕੋਈ ਗੱਲ ਨਹੀਂ, ਹੁਣ ਆਪਾਂ ਅੰਦਰ ਚੱਲਦੇ ਹਾਂ।
ਹੂੰ। ਹੂੰ।
ਅੱਛਾ ਜੀ, ਥੋੜ੍ਹੀ ਜਿਹੀ ਗੱਲ ਤਾਂ ਉੱਥੇ ਹੋਈ ਸੀਗੀ ਇਹੋ ਹੀ ਬਈ ਤੁਸੀਂ ਇਹ ਗਲਤ ਕੀਤਾ ਜਾਂ ਕੁਛ ਕੀਤਾ, ਤੇ ਕੋਈ ਐਸੀ ਗੱਲ ਕੋਈ ਨਹੀਂ ਸੀ, ਤੂੰ ਤੂੰ ਮੈਂ ਮੈਂ ਕੋਈ ਨਹੀਂ ਹੋਈ ਜੀ, ਅਜਿਹੀ ਕਸਮ ਖਾਣ ਤਿਆਰ।
ਨਹੀਂ, ਕਵੀਸ਼ਰ ਸਿੰਘਾਂ ਤੇ ਗੁੱਸਾ ਕਿਉਂ ਆਇਆ? ਤੁਸੀਂ ਤਲਖੀ 'ਚ ਉੱਠ ਕੇ ਸੰਗਤ 'ਚੋਂ ਤੇ ਮਾਈਕ ਨੂੰ ਪੈ ਗਏ ਜਾ ਕੇ।
ਆ ਕਵੀਸ਼ਰ ਦੱਸ ਦੇਣਾ।
ਹੂੰ।
ਕਵੀਸ਼ਰ ਸਿੰਘਾਂ ਦੇ ਫਿਰ ਜਦੋਂ ਅਸੀਂ ਅੰਦਰ ਗਏ ਨਾ, ਜਾਂਦੀ ਸਾਰ ਹੀ ਉਹਨੇ ਇਹ ਗੱਲ ਆਖਤੀ ਕਿ ਅੱਜ ਕੱਲ੍ਹ ਸਿੰਘਾਂ ਦੇ ਹਾਲ ਆ ਬਈ ਤੇ ਗੇਟਾਂ 'ਚ ਲੜਾਈ ਕਰਨ ਲੱਗ ਪੈਂਦੇ ਆ।
ਹੂੰ।
ਤੇ ਉੱਥੇ ਫਿਰ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇਹ ਦੱਸੋ, ਤੁਸੀਂ ਆਏ ਆ ਇੱਥੇ ਕੀਰਤਨ ਕਰਨ ਵਾਸਤੇ ਆਏ ਆ, ਲੋਕਾਂ ਨੇ ਸਾਡੀ ਉਹ ਆਪਣੀ ਕਮੇਟੀ ਨੂੰ ਬਦਨਾਮ ਕਰਨ ਆਏ ਆ ਜਾਂ ਮਤਲਬ ਕੋਈ ਕੀ ਗੱਲ
ਹੂੰ। ਨਹੀਂ, ਜਿਹੜੀ ਰਿਕਾਰਡਿੰਗ ਆ, ਵਾਇਰਲ ਰਿਕਾਰਡਿੰਗ ਆ, ਉਹ ਦੀਵਾਨ ਲਾ ਰਹੇ, ਉਹਨਾਂ ਨੇ ਤੁਹਾਡਾ ਨਾਂ ਨਹੀਂ ਲਿਆ, ਤੁਹਾਡੀ ਕਮੇਟੀ ਦਾ ਨਾਂ ਨਹੀਂ ਲਿਆ। ਉਹਨਾਂ ਨੇ ਤੇ ਗੱਲ ਕੀਤੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਰਪਾਨਾਂ ਜਦੋਂ ਚੱਲਦੀਆਂ ਤੇ ਮੈਸੇਜ ਸਮਾਜ 'ਚ ਗਲਤ ਜਾਂਦਾ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇੱਥੇ ਅਸੀਂ ਪਰਦੇ ਖੋਲ੍ਹਣ ਨੂੰ ਸੱਦਿਆ। ਤੁਹਾਡੇ ਇੱਦਾਂ ਦੇ ਪਰਦੇ ਕਿਹੜੇ ਉੱਥੇ?
ਆ। ਨਹੀਂ, ਉਹਨਾਂ ਇਹ ਗੱਲ ਉਹਨਾਂ ਬਾਅਦ 'ਚ ਆਖੀ ਆ।
ਹੂੰ।
ਇਹ ਜਿਹੜੇ ਜਦੋਂ ਮੈਂ ਕਿਹਾ ਵੀ ਤੁਸੀਂ ਇੱਥੇ ਆਪਣਾ ਕਮੇਟੀ ਦਾ ਸਾਡਾ ਮਾਮਲਾ, ਤੁਸੀਂ ਇਹ ਗੇਟ ਵਾਲਾ ਕਿੱਥੇ ਵਿੱਚ ਮੇਰੇ ਮਾਮਲਾ ਲੈ ਕੇ ਬਹਿ ਗਏ ਆ, ਤੁਸੀਂ ਆਪਣਾ ਕੀਰਤਨ ਕਰੋ, ਅਸੀਂ ਕਮੇਟੀ ਅਸੀਂ ਨਿਪਟ ਲਾਂਗੇ ਜੋ ਕੁਛ ਹੋਇਆ।
ਹੂੰ। ਹੂੰ।
ਤੇ ਉਹ ਕਹਿਣ ਲੱਗੇ ਜੀ ਅਸੀਂ ਤੇ ਸੱਚ ਦੱਸਣਾ ਜੀ, ਇੱਥੇ ਕਿਰਪਾਨਾਂ ਚੱਲ ਗਈ ਗੁਰਦੁਆਰੇ ਅੰਮ੍ਰਿਤਸਰ।
ਨਹੀਂ, ਜਿਹੜੇ ਬੁਲਾਰੇ ਹੁੰਦੇ ਆ, ਜਿਹੜੇ ਵਕਤੇ ਹੁੰਦੇ ਆ, ਉਹ ਇਤਿਹਾਸ ਦੇ ਨਾਲ ਨਾਲ ਮੌਜੂਦਾ ਸਮੇਂ ਦੀ ਵੀ ਗੱਲ ਕਰਦੇ। ਜੇ ਗੁਰੂ ਘਰ 'ਚ ਕੁਝ ਗਲਤ ਹੋਇਆ, ਜੇ ਉਹਨਾਂ ਨੇ ਗੱਲ ਕੀਤੀ ਆ, ਜੇ ਤੁਸੀਂ ਗਲਤ ਕੁਝ ਕਰ ਰਹੇ ਸੀ, ਕੋਈ ਝਗੜਾ ਸੀ, ਤਾਂ ਹੀ ਹੋਇਆ ਨਾ ਸਾਰਾ ਕੁਝ, ਤਾਂ ਹੀ ਉਹਨਾਂ ਬੁਲਾਰਿਆਂ ਨੇ ਜ਼ਿਕਰ ਕੀਤਾ।
ਨਹੀਂ, ਐਸਾ ਨਹੀਂ, ਉਹ ਜਿਹੜਾ ਮੁੰਡਾ ਹੈ ਨਾ, ਉਹ ਸਾਡੇ ਕੋਲ ਕੰਮ ਸਿੱਖਦਾ ਰਿਹਾ, ਸਭ ਕੁਛ ਆ, ਉਹਨੂੰ ਪਤਾ ਸੀਗਾ ਸਾਰਾ।
ਹੂੰ।
ਉਹ ਇੰਨਾ ਝਗੜਾ ਕੋਈ ਨਹੀਂ ਹੋਇਆ, ਅਸੀਂ ਇੱਥੇ ਆਣ ਕੇ ਕਸਮ ਦੇਣ ਤਿਆਰ ਹਾਂ, ਕੋਈ ਝਗੜਾ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ। ਉਹਨੇ ਗੱਲ ਜਾਣ ਕੇ ਆਪਣੀ ਫੈਲਾ ਕੇ ਗੱਲ ਕਹੀ ਆ।
ਹੂੰ।
ਤੇ ਹੁਣ ਵੀ ਜਿਹੜੇ ਉਹ ਕਹਿਣ ਡਿਆ ਬਾਹਰ ਉਹ ਗਿੱਧੇ ਪੈਂਦੇ ਸੀ, ਬਾਹਰ ਤਾੜੀਆਂ ਪੈਂਦੀਆਂ, ਤੁਸੀਂ ਜਾਣ ਕੇ ਨਾ ਆਣ ਕੇ ਉਹ ਕਢਾ ਲਓ ਆਣ ਕੇ।
ਹੂੰ।
ਸਾਡੀ ਜਿਹੜੀ ਹੈਗੀ ਨਾ ਉੱਥੇ ਜਿਹੜਾ ਕੈਮਰੇ ਦੇ ਹੈਗੇ ਨਾ ਉੱਥੇ ਲੱਗੇ, ਉਹ 14 ਤੀਹ ਦੇ, ਉਹ ਕਢਵਾ ਲਓ।
ਹੂੰ।
ਕਿੱਥੇ ਅਸੀਂ ਗਿੱਧੇ ਪਾਇਆ, ਕਿੱਥੇ ਗਏ, ਮੈਨੂੰ ਬਾਹਰ ਧੱਕੇ ਮਾਰਦੇ ਰਹੇ ਆ।
ਨਹੀਂ,
ਤੇ ਉਹ ਮੁੰਡੇ ਉਹਦੇ ਸੁਣੋ ਸੁਣੋ, ਉਹਦੇ ਰਿਸ਼ਤੇਦਾਰ ਕੇ ਧੱਕੇ ਮਾਰਦੇ ਰਹੇ।
ਤੁਸੀਂ ਮੇਰਾ ਸਵਾਲ ਸੁਣੋ, ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਗਲਤ ਕੰਮ ਨਹੀਂ ਕੀਤਾ। ਇੱਕੋ ਦਮ ਜਾ ਕੇ ਤੁਸੀਂ ਜਿਹੜੇ ਇਤਿਹਾਸ ਸੁਣਾ ਰਹੇ, ਪ੍ਰਚਾਰਕ ਇਤਿਹਾਸ ਸੁਣਾ ਰਹੇ ਆ, ਜਾ ਕੇ ਉਹਨਾਂ ਦੇ ਮਾਈਕ ਨੂੰ ਪੈ ਗਏ ਹੋ। ਜੇ ਤੁਹਾਨੂੰ ਲੱਗਦਾ ਸੀ ਕੋਈ ਗਲਤ ਗੱਲ ਹੋਈ ਆ ਤਾਂ ਤੁਸੀਂ ਦੀਵਾਨ ਦੀ ਸਮਾਪਤੀ ਤੋਂ ਬਾਅਦ ਉਹਨਾਂ ਬੁਲਾਰਿਆਂ ਨੂੰ ਬਿਠਾ ਕੇ ਬਾਅਦ ਵਿੱਚ ਗੱਲ ਕਰ ਲੈਂਦੇ ਉਹਨਾਂ ਨਾਲ।
ਹਾਂ, ਠੀਕ ਹੈ, ਠੀਕ ਚੱਲ ਗੱਲ ਠੀਕ ਹੈ, ਚਲੋ ਇੱਥੇ ਤੱਕ ਤੁਸੀਂ ਮੇਰੀ ਗਲਤੀ ਸਮਝੋ, ਬਸ ਖਤਮ ਕਰੋ ਗੱਲ ਨੂੰ।
ਹੂੰ।
ਇੱਥੇ ਇਹ ਗਲਤੀ ਸਮਝੋ।
ਨਹੀਂ ਗੱਲ। ਹੂੰ।
ਤੇ ਉਹਨੇ ਬੋਲ ਇਹ ਆਖਿਆ ਵੀ ਜੇ ਮੈਂ ਤੁਹਾਡਾ ਨਹੀਂ ਲੈ ਲਿਆ, ਉੱਥੇ ਗੁਰਦੁਆਰੇ ਕਿਰਪਾਨਾਂ ਚੱਲ ਰਹੀ, ਉਹਦਾ ਵੀ ਨਾਂ ਹੀ ਲੈ ਸਕਦੇ ਹਾਂ, ਫਲਾਨਾ ਵੀ ਲੈ ਸਕਦੇ ਹਾਂ, ਉਹ ਵੀ ਲੈ ਸਕਦੇ ਹਾਂ। ਇਹ ਨਹੀਂ ਹੁੰਦਾ ਕਿ ਤੁਰੰਤ ਜਾਂ ਕਮੇਟੀ ਵਾਲੇ ਫੈਸਲਾ ਕਰਨ ਦੀ ਆਪਸ ਵਿੱਚ ਉਹਨੂੰ ਤੁਰੰਤ ਹੀ ਉਹਨੂੰ ਉੱਥੇ ਮੈਕ 'ਤੇ ਬੋਲਿਆ ਜਾਵੇ, ਇਹ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ ਵੀ ਲੋਕ ਪ੍ਰਧਾਨਾਂ ਦੀ ਇਹਦਾ ਬੇਇੱਜ਼ਤੀ ਕੀਤੀ ਜਾਵੇ।
ਨਹੀਂ, ਮੰਨ ਲਓ ਤੁਹਾਡਾ ਜਿਹੜਾ ਵਾਦ ਵਿਵਾਦ ਹੈ ਕਮੇਟੀ ਦੇ ਨਾਲ ਹੈ, ਤੁਹਾਡੇ ਕੋਈ ਕੁਝ ਕਾਰਨ ਹੋਣਗੇ, ਪਰ ਤੁਸੀਂ ਉੱਥੇ
ਇਹ ਕੋਈ ਕਾਰਨ ਨਹੀਂ ਗਾ ਸਾਡਾ, ਕੋਈ ਕਾਰਨ ਨਹੀਂ,
ਜਿਹੜੇ ਤੁਸੀਂ ਮਾਈਕ ਨੂੰ ਤੇ ਤੁਸੀਂ ਜਾ ਕੇ ਸਾਰਾ ਟੱਬਰ ਪੈ ਗਏ ਹੋ ਇਕੱਠੇ ਹੋ ਕੇ, ਇਹ ਤਾਂ ਸ਼ੋਭਾ ਦਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ?
ਕੋਈ ਟੱਬਰ ਨਹੀਂ, ਕੋਈ। ਦੇਖੋ
ਤੁਹਾਡੇ ਨਾਲ ਤਕਰੀਬਨ 5-7 ਜਾਣੇ ਆ ਗਿਣਤੀ 'ਚ।
ਇੱਕ ਗੱਲ ਸੁਣ ਲਓ ਹੁਣ ਮੇਰੀ, ਆਣ ਕੇ ਫੋਟੋ ਦੇਖ ਲਓ ਔਰ ਉਹ ਵੀਡੀਓ ਖਿਲਾ ਲਓ, ਆਣ ਕੇ ਦੇਖ ਲਓ।
ਹੂੰ ਹੂੰ
ਜੇ ਮੇਰੇ ਨਾਲ ਇਕੱਲੇ ਸਵਾਏ ਦੂਸਰਾ ਬੇੜਾ ਤੇ ਜਦੋਂ ਮੈਨੂੰ ਬਾਹਰ ਦਬਕੇ ਮਾਰਿਆ ਨਾ, ਧੱਕੇ ਮਾਰਿਆ, ਉਦੋਂ ਹੀ ਮੇਰਾ ਬੰਦਾ ਤੋਂ ਕੋਈ ਮੈਂ ਇਕੱਲਾ ਹੀ ਸੀ ਤੇ ਮੈਨੂੰ ਇਹ ਹਵਾ ਤੁਵਾ ਕਰਦੇ ਰਹੇ ਆ ਜਿੱਥੇ ਕਹਿੰਦੇ ਕਿਤੇ ਬੜਾ ਉੱਥੇ।
ਨਹੀਂ, ਤੁਸੀਂ
ਸੁਣੋ ਮੇਰੀ ਗੱਲ ਸੁਣ ਲਓ ਹੁਣ, ਸੁਣ ਲਓ ਧਿਆਨ ਨਾਲ ਸੁਣ ਲਓ ਵੀ ਲਗਾ।
ਪ੍ਰਧਾਨ ਜੀ ਇਸ ਗੱਲ ਤੋਂ ਭਗੌੜੇ ਨਾ ਨਾ ਹੋ, ਮੁੱਕਰਦੇ ਕਿਉਂ ਤੁਸੀਂ? ਸਾਡੇ ਕੋਲੇ ਤੇ ਵੀਡੀਓ ਹੈਗੀ ਆ ਜਿਹਦੇ ਵਿੱਚ ਤੁਸੀਂ ਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸ਼ੋਰ ਸ਼ਰਾਬਾ ਮਚਾ ਰਹੇ ਹੋ ਉੱਥੇ।
ਹਾਂ ਤੇ ਹਾਂ ਨਹੀਂ, ਅਗਰ ਤੁਹਾਡੇ ਕੋਲ ਵੀਡੀਓ ਆ ਗਈ ਮੇਰੇ ਕਿਸੇ ਬੰਦੇ ਦੀ ਹੋਰ ਦੀ ਨਾਲ, ਤੇ ਤੁਸੀਂ ਜੋ ਮਰਜ਼ੀ ਕਰੋ। ਇੱਕ ਗੱਲ ਸੁਣਨਾ ਮੇਰੀ ਹੁਣ ਤੁਸੀਂ ਮੇਰਾ ਬੰਦਾ ਕੋਈ ਉੱਥੇ ਵਿਖਾਓ, ਇੱਕ
ਨਹੀਂ,
ਵਿਖਾਓ ਮੇਰੇ ਘਰ ਦਾ ਜੀ ਜਾਂ ਮੇਰਾ ਰਿਸ਼ਤੇਦਾਰ ਜਾਂ ਕੋਈ ਮੇਰਾ ਯਾਰ ਮਿੱਤਰ, ਕੋਈ ਵਿਖਾਓ ਉੱਥੇ।
ਤੁਸੀਂ ਜਿਹੜੇ ਇਤਿਹਾਸ ਸੁਣਾ ਰਹੇ ਆ ਉਹਨਾਂ ਦੇ ਕੋਲੋਂ ਮਾਈਕ ਖੋਹਣ ਵਾਸਤੇ ਕਿੰਨੇ ਜਾਣੇ ਗਏ ਹੋ ਤੁਸੀਂ ਅੱਗੇ ਗੁਰੂ ਸਾਹਿਬ?
ਉਹ ਇਹ ਕਿਹਾ ਮੈਂ ਇਕੱਲਾ ਖੋਇਆ ਥੋੜ੍ਹੀ ਆ, ਮੈਂ ਨਹੀਂ ਖੋਇਆ।
ਹਾਂ।
ਉਹਨੂੰ ਮੈਂ ਆਖਿਆ ਵੀ ਇਤਿਹਾਸ ਸੁਣਾਓ, ਸੁਣਾਓ, ਤੁਸੀਂ ਇਹ ਕੰਮ ਨਾ ਕਰੋ। ਉਹ ਕਹਿੰਦੇ ਸੁਣਿਆ ਨਹੀਂ। ਮੈਂ ਕਿਹਾ ਮੈਂ ਦੇ ਮੈਂ ਦੱਸ ਦਿੰਦਾ। ਫਿਰ ਉਹਨੇ ਮੈਗਮੈਂਟ ਦਾ ਮੈਂ ਉਹਨੂੰ ਦੱਸ ਦਿੱਤਾ ਵੀ ਆਹ ਤੂੰ ਕੀਤਾ।
ਹੂੰ
ਫਿਰ ਉਹਨੇ ਕਿਹਾ ਮੈਂ ਤੇ ਕਰਦਾ ਹੁੰਦਾ, ਮੈਂ ਸੱਚ ਦੱਸ, ਫਿਰ ਸੱਚ ਸੁਣਨਾ ਫਿਰ ਆ ਜਾਓ, ਅਸੀਂ ਸਾਰੇ ਸੱਚ ਸੁਣਾ ਦਾਂਗੇ।
ਹੂੰ
ਫਿਰ
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਸਾਡੇ ਥੱਲੇ ਕਮੈਂਟ ਆ ਰਿਹਾ ਕਿ ਜਿਹੜਾ ਕੰਮ ਸੁੱਚੇ ਲੰਗਾਹ ਨੇ ਕੀਤਾ ਸੀ ਉਹੀ ਕੰਮ ਇਹ ਪ੍ਰਧਾਨ ਨੇ ਕਰਤਾ।
ਕਿਹੜੇ ਬੁਰਾ ਨਹੀਂ ਕਰਦਾ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਥੱਲੇ ਕਮੈਂਟ ਬਾਕਸ 'ਚ ਸੰਗਤ ਵੱਲੋਂ ਜਾਂ ਲੋਕਾਂ ਵੱਲੋਂ ਲਿਖਿਆ ਜਾ ਰਿਹਾ ਕਿ ਜਿਹੜਾ ਕੰਮ ਕਦੇ ਸੁੱਚਾ ਲੰਗਾਹ ਨੇ ਅਕਾਲ ਤਖਤ ਸਾਹਿਬ ਤੇ ਕੀਤਾ ਸੀ, ਢਾਡੀ ਸਿੰਘਾਂ ਤੋਂ ਮਾਈਕ ਖੋਇਆ ਸੀ, ਤੇ ਅੱਜ ਉਹੀ ਕੰਮ ਇਸ ਪ੍ਰਧਾਨ ਨੇ ਕਰਤਾ ਜਿਹਨੇ ਅੱਜ ਕਵੀਸ਼ਰ ਸਿੰਘਾਂ ਤੋਂ ਮਾਈਕ ਖੋਇਆ।
ਇੱਕ ਦੋ ਆਦਮੀਆਂ ਨੇ ਉਦੋਂ ਫਿਰ ਮੇਰੇ ਤੇ ਮੈਂ ਫਿਰ ਤੁਹਾਡੇ ਕੋਲ ਕਮੈਂਟ ਬਹੁਤ ਆ ਜਾਣਗੇ, ਫਿਰ ਇੱਦਾਂ ਤੁਸੀਂ ਕਰੋਗੇ ਤਾਂ ਐਸਾ ਨਹੀਂ ਕੁਛ ਹੈਗਾ।
ਹੂੰ
ਉੱਥੇ ਮੈਂ ਇਕੱਲਾ ਗਿਆ, ਮੈਨੂੰ ਅੱਛਾ ਜਿਹਨੂੰ ਬਾਹਰ ਉਹਨੇ ਮੈਨੂੰ ਝਿੜਕਿਆ ਆਣ ਕੇ ਦਬਕੇ ਮਾਰਿਆ, ਉਹਦਾ ਕੋਈ ਵੈਲਿਊ ਨਹੀਂ ਹੈਗੀ।
ਹੂੰ ਨਹੀਂ, ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋ, ਜ਼ਿੰਦਗੀ ਦਾ ਤਜਰਬਾ ਤੁਹਾਡੇ।
ਇੱਕ ਬੁੱਢੇ ਆਦਮੀ ਨੂੰ ਧੱਕੇ ਮਾਰਨੇ। ਸੁਣੋ ਸੁਣੋ ਮੇਰੀ ਗੱਲ ਸੁਣੋ ਪਹਿਲੋਂ।
ਮੇਰਾ ਇੱਕ ਸਵਾਲ ਸੁਣ ਲਓ ਛੋਟਾ ਜਿਹਾ।
ਫਿਰ ਇਹਨਾਂ ਮਾਫੀ ਮੰਗੀ ਆ, ਫਿਰ ਇਹਨਾਂ ਮਾਫੀ ਮੰਗੀ ਆ ਉੱਥੇ ਇਹਨਾਂ ਕਮਿਸ਼ਨਰਾਂ ਨੇ।
ਤੁਸੀਂ ਕਿਹਨਾਂ ਨੇ ਮਾਫੀ ਮੰਗੀ ਤੁਹਾਡੇ ਕੋਲੋਂ? ਨਹੀਂ, ਗਲਤੀ ਤੇ ਤੁਹਾਡੀ, ਉਹਨਾਂ ਮਾਫੀ ਕਾਹਦੀ ਮੰਗ ਲਈ ਤੁਹਾਡੇ ਕੋਲੋਂ?
ਉਹਨਾਂ ਮਾਫੀ ਮੰਗੀ ਆ ਕਿ ਸਾਡੇ ਕੋਲ ਗਲਤ ਕਿਹਾ ਗਿਆ ਸੀ, ਨਹੀਂ ਕਹਿਣਾ। ਫਿਰ ਫੈਸਲਾ ਹੋਇਆ, ਪੰਚਾਇਤ ਇਕੱਠੀ ਹੋਈ ਆ, ਫਿਰ ਫੈਸਲਾ ਆਇਆ, ਫਿਰ ਬੰਦੇ ਆਇਆ, ਫਿਰ ਇਹਨਾਂ ਨੇ ਕਿਹਾ ਵੀ ਚਲੋ ਗਲਤੀ ਹੋ ਗਿਆ, ਅਸੀਂ ਤੁਸੀਂ ਸਾਨੂੰ ਮਾਫ ਕਰੋ, ਅਸੀਂ ਤੁਹਾਨੂੰ ਮਾਫ ਕਰਦੇ, ਕੋਈ ਇਹ ਫੈਸਲਾ ਹੋ ਗਿਆ, ਰਾਜੀਨਾਮਾ ਹੋ ਗਿਆ, ਸਭ ਰਾਜੀਨਾਮਾ ਹੋ ਗਿਆ।
ਹਾਂ। ਹੂੰ ਹਾਂ, ਜਿਹੜੇ ਪ੍ਰਚਾਰਕ ਹੁੰਦੇ, ਜਿਹੜੇ ਪ੍ਰਚਾਰਕ ਹੁੰਦੇ ਆ ਇਕੱਲਾ ਪ੍ਰਬੰਧਕਾਂ ਦੇ ਉਹਨਾਂ ਦੇ ਕੋਲੇ ਪੋਚੇ ਮਾਰਨੇ ਹੁੰਦੇ ਉਹਨਾਂ ਨੇ, ਜਾਂ ਫਿਰ ਸਮੇਂ ਦੀ ਗੱਲ ਵੀ ਕਰਨੀ ਹੁੰਦੀ?
ਫਿਰ
ਜੇ ਕਿਸੇ ਨੇ ਸਮੇਂ ਦੀ ਗੱਲ ਕੀਤੀ ਆ ਤੇ ਤੁਸੀਂ ਉਹਨਾਂ ਤੇ ਇਸ ਤਰੀਕੇ ਦਾ ਰਵੱਈਆ ਅਪਣਾਇਆ।
ਨਹੀਂ ਤਾਂ ਸਮੇਂ ਦੀ ਗੱਲ ਐਸੀ ਥੋੜ੍ਹੀ ਹੋ ਗਈ ਕਿ ਬਾਹਰ ਅਸੀਂ ਸਾਰੀ ਬਲਾਤੀਆਂ ਚੱਲਣ ਡੀਆਂ ਸੀ।
ਨਹੀਂ, ਸਭ ਤੋਂ ਵੱਡੀ ਉਲੰਘਣਾ ਤੇ ਤੁਸੀਂ ਕੀਤੀ ਹੈ। ਸਾਰੀ ਉਮਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਹੋ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਇੱਦਾਂ ਗੁੰਡਾਗਰਦੀ ਨਹੀਂ ਕੀਤੀ ਜਾ ਸਕਦੀ।
ਹਾਂ, ਇੰਨੀ ਤਕੜ ਹੈਗੀ ਤਾਂ ਹੀ ਜਾ ਕੇ ਮੈਂ ਕਿਹਾ ਨਾ ਵੀ ਇਹਨਾਂ ਕੋਲ ਕੰਮ ਕਰੋ।
ਨਹੀਂ, ਮਾਈਕ ਖੋਹ ਕੇ ਕਹਿਣਾ ਸੀ, ਤੁਸੀਂ ਕਿਸੇ ਦੇ ਕੰਨ ਵਿੱਚ ਕਹਿ ਦਿੰਦੇ ਹੋ, ਤਿੰਨ ਸਿੰਘ ਖੜੇ ਸੀ ਉਹ ਨਾਲ।
ਨਹੀਂ, ਖੋਹ ਕੇ ਨਹੀਂ ਗਿਆ ਮੈਂ ਕਹਿੰਦਾ ਮੈਨੂੰ ਤਾਂ ਖੋਹ ਕੇ ਨਹੀਂ ਕਿਹਾ ਕੁਛ ਵੀ।
ਹੂੰ ਹੂੰ ਇਹ
ਇਹ ਗੱਲ ਗਲਤ ਹੈ, ਜਿਹੜਾ ਝੂਠ ਬੋਲਦਾ ਝੂਠ ਨਹੀਂ ਬੋਲਣਾ, ਜਿਹੜਾ ਆ ਕੇ ਬਾਹਰ ਆ ਕੇ ਸੱਚ ਬੋਲਣਾ ਤਾਂ ਮੈਂ ਫੜਿਆ ਜੂਗਾ, ਮੈਂ ਖੋਇਆ ਨੀਗਾ।
ਜੇ ਕੱਲ੍ਹ ਨੂੰ ਇਹ ਮਸਲਾ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਜਾਂਦਾ, ਤੁਹਾਨੂੰ ਤਲਬ ਕੀਤਾ ਜਾਂਦਾ, ਤਾਂ ਤੁਹਾਡੀ ਜਵਾਬਦੇਹੀ ਕੀ ਹੋਊਗੀ ਉੱਥੇ?
ਤੇ ਜਵਾਬ ਦੇ ਇਹ ਹੋ ਗਈ ਕਿ ਇਹਨਾਂ ਇਹਦਾ ਦਿਨ ਤੋਂ ਹਾਲਿਆ ਗਲਤ ਰੱਖਿਆ ਤੇ ਅਸੀਂ ਅਸਤੀਫਾ ਦਿੱਤਾ, ਤੇ ਅਸਤੀਫੇ ਦਾ ਮਗਰੋਂ ਆਹ ਕੁਛ ਹੋਇਆ ਵਾ, ਇਹਨਾਂ ਮਗਰੋਂ ਸਾਡਾ ਰਾਜੀਨਾਮਾ ਹੋਇਆ, ਉੱਥੇ ਮਾਫੀ ਮੰਗੀ ਗਈ, ਇਹਨਾਂ ਮੇਰੇ ਨਾਲ ਹਵਾ ਟੱਪ ਗਈ ਤੇ ਉਹਦੀ ਮਾਫੀ ਮੰਗੀ ਗਿਆ।
ਹੂੰ
ਤਾਂ ਇੱਦਾਂ ਲਾ ਕੇ ਵੀ ਸਾਡੇ ਅਸੀਂ ਜਿਹੜਾ ਹਵਾ ਟੱਪ ਕੀਤੀ ਬਜ਼ੁਰਗ ਨੂੰ ਮਾਫੀ ਦੇ ਦਿਓ ਤੇ ਸਾਨੂੰ ਬਖਸ਼ ਦਿਓ, ਤੇ ਹੁਣ ਫੈਸਲਾ ਹੋ ਗਿਆ।
ਹਾਂ ਹੂੰ ਜਿਹੜਾ ਜਿਹੜਾ ਰਵੱਈਆ ਤੁਹਾਡੇ ਵਰਗੇ ਪ੍ਰਧਾਨ, ਗੁਰੂ ਘਰਾਂ ਦੇ ਪ੍ਰਧਾਨ ਇੱਦਾਂ ਦੇ ਬੁਲਾਰਿਆਂ ਦੇ ਨਾਲ, ਧਾਰਮਿਕ ਪ੍ਰਚਾਰਕਾਂ ਦੇ ਨਾਲ ਕਰਦੇ ਆ, ਕੀ ਲੱਗਦਾ ਕਿ ਇਸ ਰਵੱਈਏ ਤੋਂ ਖੁਸ਼ ਹੋ ਕੇ ਕੋਈ ਪ੍ਰਚਾਰਕ ਬਣ ਜੂ ਅੱਗੇ ਆਉਣ ਵਾਲੀ ਪੀੜ੍ਹੀ ਚੋਂ?
ਨਹੀਂ ਜੀ, ਵਿਚਾਰ ਕਿਉਂ ਨਹੀਂ ਬਣੂਗਾ
ਮੈਂ ਕਹਿ ਰਿਹਾ ਵੀ ਜਿੱਦਾਂ ਦਾ ਰਵੱਈਆ ਤੁਹਾਡੇ ਵਰਗੇ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਬੁਲਾਰਿਆਂ ਨਾਲ ਕਰਦੇ ਆ।
ਜੇ? ਤੇ ਜਿਹੜਾ ਇਹਨਾਂ ਗਈਆਂ ਦਾ ਵਰਤਾਰਾ ਤਾਂ ਉਹ ਨਹੀਂ ਸੁਣ ਲੱਗਦਾ ਸਾਡੇ ਕੋਲ ਆਣ ਕੇ,
ਹੂੰ ਨਹੀਂ ਨਹੀਂ, ਤੁਹਾਨੂੰ ਇੰਨੀ ਗੱਲ ਨਾ ਤਕਲੀਫ ਹੋਈ ਕਿ ਉਹਨਾਂ ਨੇ ਇਤਿਹਾਸ ਦੀ ਗੱਲ ਕੀਤੀ ਹੈ ਜਾਂ ਉਹਨਾਂ ਨੇ ਗੱਲ ਕੀਤੀ ਵੀ ਗੁਰੂ ਘਰ 'ਚ ਵਾਦ ਵਿਵਾਦ ਨਹੀਂ ਹੋਣਾ ਚਾਹੀਦਾ ਕਿਰਪਾਨਾਂ ਲੈ ਕੇ?
ਉਹ ਵੀ ਤੁਹਾਨੂੰ ਦੱਸ ਦਿੰਦੇ ਸਾਰਾ। ਨਹੀਂ, ਹਾਂ, ਨਹੀਂ ਹੋਣਾ ਚਾਹੀਦਾ।
ਇੰਨੀ ਗੱਲ ਤੋਂ ਤਕਲੀਫ ਹੋਈ ਤੁਹਾਨੂੰ?
ਹਾਂ ਬਈ, ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਬਈ ਕਿਰਪਾਨਾਂ ਚੱਲਦੀਆਂ ਫਲਾਣੀ, ਇਹ ਸਾਨੂੰ ਪਿਛਲੀਆਂ ਗੱਲਾਂ ਦੱਸਣ ਦੀ ਕੋਈ ਲੋੜ ਨਹੀਂ।
ਹੂੰ
ਮਹਾਰਾਜ ਦੀਆਂ ਜਿਹੜੀਆਂ ਹੋਈਆਂ ਹਜ਼ੂਰ 'ਚ ਗੱਲਾਂ, ਇਹ ਪਿਛਲੀਆਂ ਬੋਲਣ ਦੀ, ਆਪਣੇ ਨਵੇਂ ਇਤਿਹਾਸ ਬੋਲੋ, ਜਿਹੜੇ ਸਾਡੇ ਬੰਦੇ ਅੰਦਰ ਹੋਇਆ, ਜੇਲ੍ਹ 'ਚ ਗਏ ਆ, ਉਹਨਾਂ ਨੂੰ ਛੱਡਦਾ ਨਹੀਂ, ਉਹਨਾਂ ਦੇ ਇਤਿਹਾਸ ਬੋਲੋ, ਜਾਂ ਕੁਛ ਨਵੀਂ ਗੱਲ ਜਿਹੜੀ ਹੋਣ ਡਈ ਅੱਜ ਹਿੰਦੁਸਤਾਨ 'ਚ ਉਹ ਦੱਸੋ।
ਹੂੰ ਹਾਂ, ਤੇ ਤੁਸੀਂ ਇਹ ਵੀ ਗੱਲ ਦੱਸ ਦਿਓ ਕਿ ਹੁਣ ਤੁਸੀਂ ਇੰਨਾ ਕੁਝ ਵਾਪਰਨ ਤੋਂ ਬਾਅਦ ਤੁਸੀਂ ਅਜੇ ਵੀ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਹੋ?
ਨਹੀਂ, ਮੈਂ ਤਾਂ ਅਸਤੀਫਾ ਦਿੱਤਾ ਹੋਇਆ ਜੀ।
ਅਸਤੀਫਾ ਦੇਤਾ, ਪ੍ਰਵਾਨ ਹੋ ਗਿਆ?
ਅਜੇ ਪ੍ਰਵਾਨ ਉਹਨਾਂ ਦੀ ਮਰਜ਼ੀ ਹੈ ਕਰਨਾ ਕਰਨ, ਮੈਂ ਤੇ ਮੈਨੂੰ ਕੋਈ ਪਤਾ ਨਹੀਂ ਕੀਤਾ ਇਸ ਗੱਲ ਦਾ, ਨਾ ਕੋਈ ਮੈਨੂੰ ਇਸ ਗੱਲ ਦਾ ਮਤਲਬ ਹੈ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਇਹ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਧਾਨਗੀ ਦੀ ਸੇਵਾ ਨਹੀਂ ਕਰਨੀ ਚਾਹੁੰਦੇ ਤੇ ਅਸਤੀਫਾ ਦੇਣਾ ਚਾਹੁੰਦੇ ਹੋ, ਤੇ ਉਹਨਾਂ ਵੱਲੋਂ ਅਜੇ ਤੱਕ ਪ੍ਰਵਾਨ ਕੀਤਾ ਨਹੀਂ ਗਿਆ।
ਨਹੀਂ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।